ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਝੋਟੀ ਦੀ ਚਵਾਈ ਕਰਕੇ ਦਿਖਾਵਾਂਗੇ, ਇਹ ਸੇਲ ਆ। ਡਿਟੇਲ ਵੀਰ ਤੋਂ ਇਹਦੇ ਬਾਰੇ ਪੁੱਛਦੇ ਹਾਂ, ਪਹਿਲਾਂ ਆਪਾਂ ਤੋਰ ਕੇ ਦਿਖਾਉਂਦੇ ਹਾਂ। ਸੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ ਤੇ ਤੋਰਾ ਵਗੈਰਾ ਦੇਖ ਸਕਦੇ ਹੋ ਝੋਟੀ ਦਾ, ਸੋਹਣਾ ਸਾਫ ਸੁਥਰਾ ਚੰਗੇ ਕੱਦ ਬੈੱਡ ਵਾਲੀ ਆ ਤੇ ਸ਼ਾਮ ਦਾ ਟਾਈਮ ਆ, ਚਵਾਈ ਹੁਣ ਆਪਾਂ ਇਹਦੀ ਕਰਨੇ ਆ, ਲੈ ਚੱਲ ਵੀਰੇ। ਸੋ ਦੇਖੋ ਸਿੰਗ ਮੂੰਹ ਮੱਥਾ, ਕੁੰਡਾ ਸਿੰਗ ਆ ਤੇ ਫੁੱਲ ਸਾਈਜ਼ ਨਵਾਂ ਹਾਣਾ ਝੋਟੀਆਂ ਦੇ ਵਿੱਚ। ਸੋ ਚਵਾਈ ਤੋਂ ਪਹਿਲਾਂ ਦਾ ਤੋਰਾ ਤੇ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ ਇਹਦਾ। ਸੋ ਵੀਰੋ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਵਧੀਆ ਬੱਚਾ ਵਗੈਰਾ ਚੱਟਦੀ ਆ। ਸੋ ਹੁਣ ਆਪਾਂ ਅੱਗੇ ਦੀ ਚਵਾਈ ਸ਼ੁਰੂ ਕਰ ਦਿਆਂਗੇ। ਸੋ ਵੀਰੋ ਖਾਲੀ ਬਾਲਟੀ ਦੇਖ ਸਕਦੇ ਹੋ। ਹਾਂਜੀ ਬਾਈ ਜੀ, ਨਾਮ ਐਡਰੈਸ ਦੱਸ ਦਿਓ ਆਪਣਾ, ਘਰ ਤੋਂ ਚਵਾਈ ਸ਼ੁਰੂ।
ਪਿੰਡ ਛਾਪਾ ਜੀ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ, ਪਿੰਡ ਛਾਪਾ, ਜ਼ਿਲ੍ਹਾ ਬਰਨਾਲਾ ਹਨਾ।
ਹਾਂਜੀ।
ਆਪਣੇ ਪੰਡੋਰੀ, ਕੋਤਵਾ, ਛਾਪਾ ਇਦਾਂ ਦੇ ਪਿੰਡ ਨਾਲ ਨਾਲ ਆ ਗਏ ਹਨਾ।
ਹਾਂਜੀ, ਰਾਏਕੋਟ ਵੀ ਲਵੇ ਜੀ, ਮਹਿਲ ਕਲਾਂ ਵੀ ਲਵੇ ਜੀ।
ਠੀਕ ਆ, ਤੇ ਜਿਹੜੀ ਆਪਾਂ ਝੋਟੀ ਦੀ ਚਵਾਈ ਕਰਦੇ ਪਏ ਆ, ਕਿਹੜਾ ਸੂਆ ਸੂਈ ਆ ਇਹ?
ਦੂਜਾ ਸੂਆ ਜੀ, ਛਿੱਗੀ ਆ ਜੇ, ਕੰਨੀਆਂ ਦੇ ਦੰਦ ਸਿੱਟਣੇ ਆ ਨੇ।
ਠੀਕ ਆ, ਮਗਰ ਬੱਚਾ ਆ ਗਿਆ, ਕੱਟੀ ਆ ਨਾ, ਜੈਡ ਬਲੈਕ ਆ ਜਮਾ ਹਨਾ।
ਹਾਂ, ਜੈਡ ਬਲੈਕ ਵਧੀਆ ਟੀਕੇ ਦੀ ਕੱਟੀ ਆ ਜੀ।
ਠੀਕ ਆ, ਇਹ ਆਪਾਂ ਕਿੱਥੋਂ ਖਰੀਦ ਕੇ ਲਿਆਏ ਆ?
ਇਹ ਘਰ ਦੀ ਆ ਜੀ ਆਪਣੀ।
ਠੀਕ ਆ, ਪਿਛਲੀ ਵਾਰ ਦੀ ਆਪਣੇ ਕੋਲੇ ਹਨਾ।
ਹਾਂਜੀ, ਫਰੂਮ ਲਿਆਂਦੀ ਜੀ।
ਠੀਕ ਆ, ਅੱਜ ਦਿਨ ਕਿਆ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ ਸੋਲਾਂ ਦਿਨ ਹੋ ਗਏ ਜੀ ਅੱਜ।
ਸੋਲਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਕੱਟੀ ਜ਼ਿਆਦਾ ਕੁਛ ਵਧੀਆ ਸੀਮਨ ਦੀ ਆ।
ਹਾਂਜੀ, ਵਧੀਆ ਜੀਵਨ ਦੀ ਆ।
ਠੀਕ ਹੈ, ਤੇ ਚੋਣ ਚਬਾ ਇੱਕ ਨੰਬਰ ਆ ਜਮਾ ਹਨਾ, ਪੂਰੀ ਮੋਟੀ ਧਾਰ ਆ ਗਈ।
ਹਾਂਜੀ ਹਾਂਜੀ।
ਤੇ ਅੱਜ ਹੈਗੀ ਆ ਤਰੀਕ, ਮੈਂ ਕਹਿੰਦਾ ਕਿੰਨੀ ਤਰੀਕ ਆ ਅੱਜ?
ਸੋਲਾਂ ਤਰੀਕ ਆ ਜੀ।
ਸੋਲਾਂ ਤਰੀਕ ਸਤੰਬਰ ਮਹੀਨੇ ਨੂੰ ਆਪਾਂ ਚਵਾਈ ਕਰਦੇ ਪਏ ਆ।
ਢਾਈ ਲੀਟਰ ਮੂਹਰੇ ਕੱਢੂ, ਢਾਈ ਤਿੰਨ ਲੀਟਰ ਜੀ ਇਹ।
ਠੀਕ ਹੈ, ਕਹਿੰਦੇ ਭਾਵੇਂ ਸ਼ਾਮ ਨੂੰ ਡੰਗ ਤੇ ਫਿਰ ਐਂ ਲੱਗਦਾ ਜਿਵੇਂ ਮੰਡੀ ਛੱਡੀ ਹੁੰਦੀ ਆ, ਬਾਜ਼ਾਰ ਵਾਲਾ ਆਉਂਦੇ ਜਮਾਂ।
ਹਾਂ, ਮੰਡੀ ਦੀ ਤਾਂ ਮਸਾਂ ਤੁਰੂ ਜੀ ਇਹ ਚਲਾਉਣੀ ਹੋਵੇ।
ਠੀਕ ਹੈ, ਸਵੇਰੇ ਆਪਾਂ ਕੈ ਵਜੇ ਚਵਾਈ ਕਰੀਏ ਜੀ?
ਇਹਦੀ ਪੰਜ ਵਜੇ ਕਰੀ ਆ ਜੀ।
ਠੀਕ ਆ, ਪੰਜ ਵਜੇ। ਹੁਣ ਟਾਈਮ ਹੋ ਗਿਆ ਆਪਣਾ ਸਾਢੇ ਪੰਜ ਦਾ, ਅੱਧਾ ਘੰਟਾ ਲੇਟ ਹੋ ਗਿਆ ਆਪਾਂ ਹਨਾ।
ਹਾਂਜੀ। ਹਾਂਜੀ। ਹਾਂਜੀ, ਅੱਧਾ ਘੰਟਾ ਲੇਟ ਹੋ ਗਿਆ।
ਸੋ ਅੱਧਾ ਘੰਟਾ ਚਵਾਈ ਲੇਟ ਆ। ਤੇ ਜਿਹੜੀ ਆਪਾਂ ਚਵਾਈ ਕੈ ਟਾਈਮ ਕਰਾ ਸਕਦੇ ਆਪਾਂ ਇਹਦੀ?
ਚਾਹੇ ਜਿੰਨੇ ਕਿੰਨਾ ਮਰਜ਼ੀ ਚੋਲੇ, ਦੋ ਡੰਗ ਚੋਲੇ, ਚਾਰ ਡੰਗ ਚੋਲੇ, ਫੁੱਲ ਆ ਜੀ।
ਠੀਕ ਹੈ, ਠੀਕ,
ਦੁੱਧ ਸੋਲਾਂ ਲੀਟਰ ਆ, ਪੰਦਰਾਂ ਮੰਨ ਕੇ ਲੈ ਲਿਆ ਅਗਲਾ।
ਜੈ ਗੱਲ। ਆਪਾਂ ਕਹਿੰਦੇ ਸਾਢੇ ਸੱਤ ਲੀਟਰ ਟਾਈਮ ਦੇ ਬੰਦਾ ਮਿਣ ਕੇ ਲੈ ਕੇ ਜਾਵੇ ਆਪਣੇ ਘਰੇ।
ਹਾਂਜੀ, ਮਿੰਟ ਚ ਲੈ ਕੇ ਜਾਵੇ।
ਠੀਕ ਹੈ, ਸੋ ਸਾਢੇ ਸੱਤ ਲੀਟਰ ਦੁੱਧ ਟਾਈਮ ਦਾ ਬਾਈ ਕਹਿੰਦਾ ਮਿਣ ਕੇ ਲੈ ਕੇ ਜਾਵੇ ਜਮਾਂ। ਤੇ ਸਾਫ ਸੁਥਰੀ ਆ, ਚੋਣ ਚਵਾ ਦੇਖੋ ਇੱਕ ਨੰਬਰ ਦਾ ਜਮਾਂ, ਮੋਟੀ ਚਵਾਈ ਆ ਜਮਾਂ। ਤੇ ਕੋਈ ਤੇ ਬਾਕੀ ਨਾੜਾਂ ਨੂੜਾ ਵੀ ਪਿੰਡੇ ਦੇ ਬਹੁਤ ਸੋਹਣੇ ਦਿਖਾਈ ਦਿੰਦੀਆਂ। ਝੋਟੀ ਕੰਨੀਆਂ ਦੇ ਦੰਦ ਖੜੇ ਆ। ਦੂਜਾ ਸੂਆ ਸੂਈ ਸਵਾਈ, ਸਾਢੇ ਪੰਜ ਵਜੇ ਦਾ ਟਾਈਮ ਆ। ਇੱਕ ਟਾਈਮ ਦੀ ਚਵਾਈ ਆਪਾਂ ਕਰਕੇ ਦਿਖਾਉਣੀ ਆ। ਬਾਕੀ ਜਿਹੜੇ ਵੀਰ ਨੇ ਪੇਮੈਂਟ ਲਾਉਣੀ, ਤੁਹਾਡਾ ਫਰਜ਼ ਬਣਦਾ ਸਾਈ ਕਰ ਲਿਓ। ਦੋ ਟਾਈਮ ਤਿੰਨ ਟਾਈਮ ਆਪਦੀ ਚੋ ਕੇ ਤਸੱਲੀ ਕਰਕੇ ਲੈ ਕੇ ਜਾਏ। ਬਹੁਤ ਵੀਰ ਕਰਦੇ ਕਿ ਅਸੀਂ ਘਰੇਲੂ ਝੋਟੀ ਲੈਣੀ ਆ, ਚੋ ਕੇ ਲੈਣੀ ਆ। ਸੋ ਤੁਸੀਂ ਆਪਦੀ ਨਿਰਖ ਨਾਲ ਦੇਖਣੀ ਆ ਕੇ ਤਸੱਲੀ ਕਰਕੇ ਲੈ ਕੇ ਜਾਣੀ ਆ। ਸੋ ਗਾੜੀ ਦਾ ਦੁੱਧ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਕਿੰਨਾ ਹੈਗਾ। ਤੇ ਵੀਰੇ ਚਵਾਈ ਦੀ ਨਰਮਾ ਜਮਾ ਹੁੰਦਾ ਨਹੀਂ ਯਾਰ ਚੋਣ?
ਪੂਰੀ ਪੋਲੀ ਵਰਗੀ ਤੇ ਜਵਾਕ ਚੋਈ ਜਾਣਾ ਜੀ।
ਠੀਕ ਹੈ, ਸੋ ਚੋਣ ਚਵਾ ਦੀ ਬਿਲਕੁਲ ਨਰਮ ਚਵਾਈ ਦੀ ਹੈ, ਇੱਕ ਨੰਬਰ ਜਮਾ, ਕੋਈ ਭੂਰ ਸਰਲਾ ਨਹੀਂ।
ਤੇ ਰੇਟ ਵਗੈਰਾ ਇਹਦਾ ਕੀ ਹੋਊਗਾ ਫਿਰ ਜੀ?
ਮੁੱਲ ਇੱਕ ਸੱਤਰ ਆ ਜੀ ਇਹਦਾ।
ਇੱਕ ਲੱਖ ਸੱਤਰ ਹਜ਼ਾਰ, ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ। ਮਾਨ ਤਾਨ ਕਰਦਾ।
ਸੋ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਕੀਮਤ ਆ, ਮਾਨਤਾਨ ਮੌਕੇ ਤੇ ਹੋ ਜੂ। ਦੁੱਧ ਸੋਲਾਂ ਲੀਟਰ ਹਾਜ਼ਰ ਆ, ਸਾਢੇ ਸੱਤ ਲੀਟਰ ਟਾਈਮ ਦਾ ਮਿਣ ਕੇ ਸਾਨੂੰ ਦਿੱਤਾ ਜਾਊਗਾ। ਸੂਈ ਨੂੰ ਹੋ ਗਏ ਪੰਦਰਾਂ ਸੋਲਾਂ ਦਿਨ, ਹਨਾ?
ਹਾਂਜੀ, ਪੰਦਰਾਂ ਸੋਲਾਂ ਦਿਨ।
ਮੈਲਾ ਮੂਲਾ ਮਾਰ ਗਈ।
ਹਾਂਜੀ, ਮੇਲਾ ਚੱਲ ਗਿਆ।
ਸੋ ਮੈਲਾ ਵਗੈਰਾ ਚੱਲ ਗਿਆ, ਝੋਟੀ ਦੇ ਪੀਕ ਲੈਵਲ ਤੇ ਆ। ਤੇ ਕਹਿਣ ਦਾ ਭਾਵ ਹਾਲੇ ਪੰਜ ਚਾਰ ਲੀਟਰ ਦੁੱਧ ਵਧਣ ਦੀ ਕਪੈਸਿਟੀ ਦੀ ਹੋਰ ਹੈਗੀ ਆ। ਮਹੀਨੇ ਤੱਕ ਪਸ਼ੂ ਦਾ ਜ਼ੋਰ ਲਾਉਂਦਾ ਦੁੱਧ ਵਧਣ ਵਾਲਾ ਜਿਹੜਾ।
ਕੱਟੀ ਕਿਸੇ ਨੇ ਨਹੀਂ ਵੀ ਰੱਖਣੀ ਉਹ ਪੰਦਰਾਂ ਹਜ਼ਾਰ ਦੀ ਲੈ ਲਾਂਗੇ ਛੇ ਮਹੀਨਿਆਂ ਤੋਂ ਬਾਅਦ।
ਠੀਕ ਹੈ, ਵੀ ਕੱਟੀ ਵਾਪਸ ਆਪਾਂ ਲੈ ਲਾਂਗੇ, ਹਨਾ?
ਹਾਂਜੀ। ਹਾਂਜੀ, ਲੈ ਲਾਂਗੇ।
ਸੋ ਬਾਕੀ ਵੀਰ ਨੂੰ ਪਤਾ ਹੋ ਚਲੋ ਕਿਹੜਾ ਵਧੀਆ ਟੀਕਾ ਭਰਾਇਆ ਹੋਊਗਾ ਕਿ ਆਪਾਂ, ਹਨਾ?
ਹਾਂਜੀ।
ਸੋ ਇੰਨੇ ਮੰਨ ਕੇ ਚਲੋ ਵੀ ਸੋਲਾਂ ਸਤਾਰਾਂ ਕਿੱਲੋ ਵਾਲੀ ਮਹਿੰ ਦੀ ਆਪਾਂ ਝੋਟੀ ਵੀ ਪਤਾ ਲੱਗਦਾ ਆਪਾਂ ਨੂੰ ਵੀ ਸ਼ਾਇਦ ਪਾਲੀ ਦਾ ਰਾਸ ਆਉਂਦੀ ਹੈਗੀ। ਤੇ ਬਾਕੀ ਪਸਮਾ ਦੇਖੋ, ਪੂਰਾ ਗਾਡਰ ਆਗਾ ਪਸਮਾ ਜਾਵਾ, ਹਨਾ?
ਹਾਂਜੀ।
ਹੈਗਾ ਢਾਈ ਕਿੱਲੋ ਦੀ ਗਾੜੀ ਜਾਵਾ, ਹਨਾ?
ਪਿੰਡ ਵਾਂਗ ਹੀ ਹੋਊਗਾ ਜੀ।
ਬਸ ਠੀਕ ਹੈ, ਚੋਦੇ ਚੋਦੇ ਹਿੰਮਤ ਨਾਲ ਚੋਦੇ ਕਰਾ। ਉਹ ਦੇਖੋ ਪਹਿਲਾਂ ਢਾਈ ਪੌਣੇ ਤਿੰਨ ਕਿੱਲੋ ਦੀ ਗਾੜੀ ਆ, ਫਿਰ ਉਹੀ ਜਾ ਕੇ ਦੁੱਧ ਕੱਢਦੇ ਜੀ ਢਾਈ ਪੌਣੇ ਤਿੰਨ ਕਿੱਲੋ ਦੀ ਝੋਟੀ ਦੀ ਗਾੜੀ ਹੋਵੇ। ਤੇ ਫੁੱਲ ਸਮੀ ਬੜੀ ਆ, ਰਾਜੀ ਸਮੀ ਬੜੀ ਵੀ, ਬਾਡੀ ਵੇਟ ਵੀ ਚੰਗਾ। ਤੇ ਬਾਕੀ ਵੀ ਇਹਦੇ ਪਸ਼ੂ ਹੋਰ ਵੀ ਮੰਨ ਕੇ ਚਲੋ ਸਾਰੇ ਚੰਗੀ ਆ, ਟੌਪ ਕਲਾਸ ਹੀ ਆ ਜਮਾਂ। ਸੋ ਬਾਕੀ ਸੀਲ ਠੰਡੀ ਝੋਟੀ ਆ ਜਮਾਂ, ਕੋਈ ਪਰਸੈਂਟ ਦਾ ਪੈਰ ਨਹੀਂ ਪੱਟਿਆ। ਤੇ ਪੂਰੀ ਦੁੱਧ ਵਾਲੀ ਝੋਟੀ ਆ ਜਮਾਂ, ਦੂਜਾ ਸੂਆ ਨਵਾਂ ਹਾਣਾ ਜਮਾਂ। ਤੇ ਦੰਦ ਕੰਨੇ ਵਾਲੇ ਵੀਰੇ ਚੈੱਕ ਕਰੇ ਵਾ ਖੜੇ ਆ ਜਮਾਂ।
ਹਾਂਜੀ ਹਾਂਜੀ, ਚੈੱਕ ਕਰਕੇ ਲੈ ਕੇ ਜਾਵੇ ਅਗਲਾ।
ਠੀਕ ਹੈ। ਸੋ ਬਾਕੀ ਆਪਾਂ ਨੂੰ ਪਤਾ ਵੀ ਤੀਜੇ ਚੌਥੇ ਸੂਏ ਨੂੰ ਜਾ ਕੇ ਜਦੋਂ ਮਹਿੰ ਬਣ ਗਈ, ਵੀਹ ਕਿਲੋ ਦੇ ਨੇੜੇ ਜਾਣਾ ਝੋਟੀ ਨੇ ਜਮਾਂ। ਤੇ ਨਵਾਂ ਹਾਣਾ ਜਮਾਂ, ਜਦੋਂ ਵੀਰ ਕਹਿੰਦੇ ਨਵਾਂ ਹਾਣ ਝੋਟੀ ਲੈਣੇ ਤਾਂ ਆਪਾਂ ਨੂੰ ਪਤਾ ਵੀ ਡੇਢ ਦੇ ਨੇੜੇ ਜਾਣਾ ਪੈਂਦਾ ਆਪਾਂ ਨੂੰ। ਚੰਗੀ ਕੀਮਤ ਲਾ ਕੇ ਝੋਟੀ ਨਵਾਂ ਹਾਣ ਮਿਲਦੀ ਆ।
ਇਹ ਆਪਣੀ ਘਰ ਦੀ ਕੱਟੀ ਤਿਆਰ ਕਰੀ ਲੈ ਕੇ ਆਏ ਕਿਸੇ ਪਾਸੇ ਪਹਿਲਾਂ ਆਪਾਂ?
ਪਲੂਣ ਲਿਆਂਦੀ ਜੀ ਪਹਿਲੇ ਸੂਏ।
ਤੇ ਪਿਛਲੇ ਸੂਏ ਲੈ ਕੇ ਆਏ ਸੀ ਆਪਾਂ।
ਹਾਂਜੀ।
ਆਪਣੇ ਲੋਕਲ ਜਾਂ ਬਾਹਰੋਂ ਲੈ ਕੇ ਆਏ ਸੀਗੇ?
ਨਹੀਂ, ਬਾਹਰੋਂ ਲਿਆਂਦੀ ਹੈ ਜੀ।
ਹਰਿਆਣੇ 'ਚ ਲਿਆਏ ਹੋਵੋਗੇ।
ਹਾਂਜੀ।
ਸੋ ਹਰਿਆਣੇ 'ਚ ਵੀਰ ਲੈ ਕੇ ਆਏ ਸੀ ਪਹਿਲੇ ਸੂਏ। ਗੱਭਣ ਲੈ ਕੇ ਆਏ ਸੀ ਕਿ ਸੂਈ ਵੀ ਉਦੋਂ?
ਨਹੀਂ, ਸੂਈ ਵੀ ਲਿਆਂਦੀ ਜੀ।
ਠੀਕ ਹੈ, ਦੁੱਧ ਮਿਣ ਕੇ ਲਿਆਏ ਹੋਵੋਗੇ ਜਮਾਂ।
ਪੰਦਰਾਂ ਲੀਟਰ ਦਿੱਤਾ ਜੀ ਪਲੂਣ ਦਾ ਜੀ।
ਠੀਕ ਹੈ, ਪਲੂਣ ਦਾ ਪੰਦਰਾਂ ਲੀਟਰ ਮਿਣ ਕੇ ਲੈ ਕੇ ਆਏ ਆ। ਇਹ ਤਾਂ ਕਹਿੰਦਾ ਭਾ ਫਿਰ ਸਤਾਰਾਂ ਅਠਾਰਾਂ ਲੀਟਰ ਤੇ ਜਾਊ ਜਮਾਂ।
ਹਾਂ, ਜਾਊਗੀ।
ਲੈ ਹੋਰ ਕੋਈ
ਝੋਟੀ ਝੋਟੀ ਦੇਖੋ, ਵਧੀਆ ਬੱਚਾ ਵਗੈਰਾ ਚੜ੍ਹਦੀ ਹੈ, ਕੋਈ ਇੱਕ ਪਰਸੈਂਟ ਦੀ ਤਸਾ ਨਹੀਂ ਅੱਜ ਦੀ ਘੜੀ ਇਹਦੇ ਵਿੱਚ। ਤੇ ਮੇਨ ਗੱਲ ਨਵਾਂ ਹਾਣਾ ਜਮਾਂ, ਦੁੱਧ ਮਿਣ ਕੇ ਦਿੱਤਾ ਜਾਣਾ, ਚੋ ਕੇ ਤਸੱਲੀ ਕਰਕੇ ਆਪਦਾ ਕੰਡਾ ਲੈ ਆਇਓ, ਲੀਟਰ ਲੈ ਆਇਓ। ਵਿੱਚ ਵੀਰ ਕਹਿੰਦੇ ਅੱਠ ਲੀਟਰ ਨੂੰ ਛੇ ਸੌ ਕਿਲੋ, ਛੇ ਕਿਲੋ ਰਹਿ ਗਿਆ, ਸਾਢੇ ਪੰਜ ਕਿਲੋ ਰਹਿ ਗਿਆ। ਸੋ ਜਿਹੜੇ ਵੀ ਨੇ ਪੇਮੈਂਟ ਲਾਉਣੀ, ਆਪਦਾ ਲੀਟਰ ਭਾਂਡਾ ਬੇਸ਼ੱਕ ਨਾਲ ਲੈ ਕੇ ਆਇਓ, ਉਹਦਾ ਮਿਣ ਕੇ ਲੈ ਕੇ ਜਾਇਓ ਇੱਥੋਂ ਤਸੱਲੀ ਕਰਕੇ।
ਦੇਖਿਆ ਨਾ ਮਾਰੇ।
ਉਹ ਮਿਰਚ ਪਰੇ ਕਰਨ ਵਾਲੀ ਸੀ,
ਬਾਲਟੀ ਹੋ ਲਿਆ ਮੈਂ
ਬਸ।
ਮੈਂ ਚੋਰਿਆ।
ਬਸ ਡੋਕੇ ਹੀ ਰਹਿ ਗਏ।
ਛੱਡ ਦੇਣੀ ਨਾ ਕੱਪੜੋਂ
ਮੂੰਹ ਟੋਰੇ ਜੇ ਹੋਰ ਹਜੇ ਹੱਥ ਦੇ ਚੱਲ ਤੋਰੇ ਤੋਰੇ।
ਤੂੰ ਮਾਰ ਦੇ ਜਾ ਧਾਰਾਂ ਹੋਰ, ਬਾਕੀ ਬੱਚੇ ਨੂੰ ਛੱਡ ਦੀ। ਪਰ ਜਿਹੋ ਜਿਹਾ ਅੱਧਾ ਘੰਟਾ ਉੱਪਰ ਉਹਨਾਂ ਕੁ ਛੱਡ ਦੀ ਬੱਚੇ ਨੂੰ ਉਸ ਹਿਸਾਬ ਦਾ।
ਹੋਰ ਸਾਡੀਆਂ ਜਾਂ ਜ਼ਿਆਦੇ ਆ ਲੀਟਰ ਤੋਂ।
ਰੱਬ ਚੱਕ ਲੈ ਬਾਲਟੀ ਲੀਟਰ।
ਇੰਨਾ ਕੁ ਛੱਡ ਦਿੰਦਾ ਜੀ ਕੱਟੂ।
ਬਸ ਜਾਏ ਗੱਲ। ਉਹ ਦੇਖੋ ਬੱਚੇ ਨੂੰ ਛੱਡਤਾ ਆਪਾਂ ਤੇ ਬਾਲਟੀ ਕੰਗਣੀਆਂ ਕੱਢਤੀ ਜਮਾ। ਸੋ ਕਹਿੰਦਾ ਭਾਵ ਦੁੱਧ ਤੁਸੀਂ ਆਹੀ ਮੰਨ ਕੇ ਚਲੋ ਜੀ ਛੱਡਿਆ ਗਿਆ ਉਹ ਅੱਧਾ ਘੰਟਾ ਲੇਟ ਆ। ਲੈ ਲਿਆਓ ਇੱਥੇ ਕਰ ਲੈ, ਇੱਥੇ ਉਰੇ ਕਰ ਲਾ ਉਹ ਤਾਂ ਫੈਟ ਲਾ ਪਹਿਲਾਂ।
ਹੂੰ, ਚੈੱਕ ਕਰਾ ਦੇ ਬਾਅਦ।
ਬਸ ਠੀਕ।
ਨੌ ਲੀਟਰ ਵਾਲੀ ਬਾਲਟੀ ਹੈ।
ਬਾਲਟੀ ਵੱਡੀ ਧਰੀ ਆ ਪੂਰੀ ਆਪਾਂ ਜਮਾ।
ਇੰਨੀ ਚੱਕ ਲੈਣੇ ਦੀ ਪੂਰੇ ਮਗਨ।
ਮੈਂ ਲਾ ਲਾ ਬਾਲਟੀ ਨਾਲ ਲਾ ਲਾ,
ਦੁੱਧ ਵਾਲੀ ਕੈਨੀ ਕੋਲੇ ਲੈ।
ਬਾਲਟੀ ਨਾਲ ਕਰ ਲੈ ਜਮਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ,
ਲੈ ਕਿੰਨੀ ਤਰ੍ਹਾਂ
ਇਹ ਜੀ ਬਾਅਦ ਇੱਕ ਤਾਂ
ਅੱਠ ਹੋ ਗਏ,
ਅੱਠ,
ਨੌ,
ਨੌ ਰੱਖ ਲਓ।
ਨੌ ਲੀਟਰ ਹੋਇਆ। ਚਾਲੀ ਮਿੰਟ ਦਾ ਵੱਟਾ ਹੀ ਪੈ ਗਿਆ ਆਪਣਾ ਹਨਾ।
ਹਾਂਜੀ,
ਨੌ, ਚੱਲ ਮਾੜਾ ਝੱਗ, ਨੌ ਲੀਟਰ, ਨੌ
ਨੌ ਨਹੀਂ ਜੀ।
ਨੌ ਹੀ।
ਲੀਟਰ ਆਪਾਂ ਸਾਢੇ ਸੱਤ ਲੀਟਰ ਦੀ ਗਾਰੰਟੀ ਲੈਂਦੇ ਆ ਵੀ ਸਾਢੇ ਸੱਤ ਲੀਟਰ ਟਾਈਮ ਤੋਂ ਘੱਟ ਘੱਟ ਨਹੀਂ ਦਿੰਦੇ ਆਪਾਂ।
ਹਾਂਜੀ, ਸੋਲਾਂ ਹੀ ਆ ਜੀ, ਪੰਦਰਾਂ ਕਹਿ ਕੇ ਲੈਵੇ ਵਾਲਾ ਮੰਨ
ਜਾਇਜ਼ ਗੱਲ ਆ। ਤੇ ਇੱਕ ਸੱਤਰ ਚ ਮਾਨਤਾਨ ਮਾੜਾ ਮੋਟਾ ਹੋ ਜਾਊਗਾ।
ਮਾਨਤਾ ਹੋ ਗਈ।
ਸੋ ਜਾਇਜ਼ ਗੱਲ ਆ। ਬਾਕੀ ਝੋਟੀ ਦੁੱਧ ਵਾਲੀ ਆ ਜਮਾਂ।
ਕੱਟੀ ਦਿਖਾ ਦਿਓ ਮੜੀ ਨਾਲ
ਸੋ ਕੱਟੀ ਦੇਖੋ ਜੈਡ ਬਲੈਕ ਜਮਾਂ, ਤੇ ਬਾਕੀ ਪਿੱਠ ਪੁੜੇ ਦੀ ਬਣਤਰ ਦੇਖੋ, ਲੇਵਾ ਜਮਾਂ ਝਾੜਤਾ, ਜਿਵੇਂ ਮਰਜ਼ੀ ਮੰਨ ਕੇ ਨਿੰਬੂ ਵਰਗਾ ਲੇਵਾਗਾ।
ਤਾਂ ਮੈਨੂੰ ਦਿਖਾ ਦਿਓ।
ਪਿੰਡ ਹੈਗਾਗਾ ਛਾਪਾ, ਜ਼ਿਲ੍ਹਾ ਬਰਨਾਲਾ। ਨੰਬਰ ਬੋਲ ਦੀ ਦੁਬਾਰੇ ਆਪਣਾ।
ਚੁਰਾਨਵੇਂ ਛੇ ਸਤਵੰਜਾ ਚੌਦਾਂ ਪੰਜ ਪਝੱਤਰ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।